ਮੈਂ ਚੇਲਾ ਪੈਣਾ, ਮੈਂ ਥੋੜਾ ਜਿਹਾ ਵੱਡਾ ਵਾਲਾ। ਕਹਿੰਦਾ ਨਹੀਂ, ਮੈਂ ਹੁਣੇ ਚੇਲਾ, ਹੁਣੇ ਹੀ ਚੇਲਾ ਆਪਣਾ।
ਨਹੀਂ, ਮੈਂ ਗਿਆਰਾਂ ਗਿਆਰਵਾਂ ਲੱਗ ਗਿਆ ਤੇ।
ਚੱਲ ਡੰਡ ਮਾਰ, ਗਿਰੀਆਂ ਖਾਇਆ ਕਰ ਰਾਤ ਨੂੰ ਭਿਉਂ ਕੇ, ਦਿਨੇ ਖਾ।
ਖਰਾਕ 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 ਦਾ ਘੱਟ।
ਓਏ ਪੈਸੇ ਦੇ ਪੰਜ ਸੌ ਰੁਪਏ।
ਨਹੀਂ।
ਉਹ ਨਹੀਂ ਨਹੀਂ, ਪੈਸੇ ਵਾਸਤੇ ਨਾ ਨਾ।
ਨਹੀਂ ਕੋਈ ਨਹੀਂ, ਖਲੋ ਜਾ, ਓ ਖਲੋ ਜਾ ਗੁਰੂਆ।
ਨਾ, ਮੇਰੀ ਖੁਰਾਕ ਦਾ ਇਹ ਚੀਜ਼ ਨੂੰ ਨਹੀਂ ਆਂਦਾ ਵੀ।
ਨਹੀਂ ਨਹੀਂ, ਕੋਈ ਨਹੀਂ, ਆ ਗਿਰੀਆਂ ਲਈ, ਹਜ਼ਾਰ ਰੁਪਏ ਦੇ ਦੇ, ਕਿਲੋ ਗਿਰੀਆਂ ਆਉਣੀਆਂ ਈ।
ਮੇਰੀ ਤੇ ਗੱਲ ਸੁਣੋ।
ਆ ਲੈ ਪੁੱਤ।
ਨਹੀਂ,
ਉਹ ਤੁਸੀਂ ਇੱਕ ਰੁਪਇਆ ਨਹੀਂ, ਉਹ ਨਹੀਂ ਮੰਨੋ ਫਿਰ।
ਓਏ ਤੈਨੂੰ ਥੋੜੇ ਪ੍ਰਾਹੁਣਿਆਂ ਦੇਣ ਲੱਗੇ ਆਂ।
ਨਾ ਨਾ,
ਮੇਰੇ ਪਾਪਾ ਨੂੰ ਦਸ
ਮੰਨ,
ਚੱਲ ਕੋਈ ਨਹੀਂ ਪੁੱਤ।
ਤਰੀਕ ਤੇ ਤਨਖਾਹ ਮਿਲਣੀ।
ਕੋਈ ਨਹੀਂ ਆ ਫਿਰ ਕੀ ਆ। ਠੀਕ ਹੈ, ਓਕੇ।
Thank you.
ਜਦੋਂ ਤੇਰੀਆਂ ਗਿਰੀਆਂ ਮੁੱਕਰੀਆਂ, ਤੂੰ ਸਾਨੂੰ ਦੱਸ ਦੇਣਾ, ਤੈਨੂੰ ਗਿਰੀਆਂ ਪੱਕੀਆਂ ਮੈਂ ਲੈ ਕੇ ਦੇ ਦੇਣਾ। ਠੀਕ ਹੈ, ਤੂੰ ਪਲੇਅਰ ਬਣਨਾ ਹੀ ਹੁਣ ਤੂੰ। ਠੀਕ ਹੈ, ਚੱਲ ਜਾਓ ਹੁਣ।
ਮੈਂ ਜਾਫੀ ਬਣਨਾ।
ਜਾਫੀ ਬਣ ਜੀ, ਉਹ ਵੀ ਪਲੇਅਰ ਹੀ ਹੁੰਦਾ। ਓਕੇ, ਜਾਓ ਟਾਈਮ।
ਠੀਕ ਹੈ।
ਚੰਗਾ।
ਤੇ ਜਿੱਦਣ ਮੇਰੇ ਤੋਂ ਮੈਚ ਨਾ ਹੋਇਆ ਨਾ, ਤੈਨੂੰ ਮੈਂ ਨੰਬਰ ਦੇਣਾ ਉਹਦਾ ਸਪੈਸ਼ਲ, ਠੀਕ ਹੈ? ਤੇ ਫਿਰ ਤੂੰ ਉੱਥੇ ਖੇਡਣਾ ਹੀ, ਫਿਰ ਤੈਨੂੰ ਜਾਪਣ ਨਾਲ ਮੈਚ ਖਿਡਾਵਾਂਗੇ। ਠੀਕ ਹੈ, ਪੱਕਾ ਲੈ ਕੇ ਆਉਣੇ ਬਾਪੂ ਇਹਨੂੰ।
ਠੀਕ ਹੈ ਜੀ।
ਮੇਰਾ ਪਾਪਾ ਵੀ ਭਲਵਾਨੀ ਚ ਪਿਆ ਸੀ, ਪਰ ਮੇਰੇ ਪਾਪਾ ਦਾ ਦੋ ਵਾਰੀ ਬੋਲ।
ਕੋਈ ਨਹੀਂ ਪੁੱਤ, ਤੂੰ ਪਏ ਹੁਣ ਪਾਪਾ ਦਾ ਕੰਮ ਤੂੰ ਕਰਨ ਹੁਣ।
ਪਾਪਾ ਦੀ ਰੀਝ ਪੂਰੀ ਕਰ ਹੁਣ ਤੂੰ।
ਨਾਂ ਕੀ ਹੈ?
ਸਾਹਿਬ ਸਿੰਘ।
ਸਾਹਿਬ ਸਿੰਘ।
ਤੇ ਸਕੂਲੇ ਮੇਰਾ ਨਾਂ ਚੱਲਦਾ ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ, ਫਿਰ ਸਾਹਿਬ ਸਿੰਘ, ਸਾਹਿਬ ਸਿੰਘ ਸਹੀ ਹੈ। ਤੇ ਫਿਰ ਤੂੰ ਲਾ ਮਿਹਨਤ, ਠੀਕ ਹੈ? ਫਿਰ ਤੈਨੂੰ ਅਸੀਂ ਸੱਦਾਂਗੇ। ਹੁਣ ਨੰਬਰ ਦੇਤਾ ਤੇ ਡੈਡੀ ਨੂੰ।
ਸਵੇਰੇ ਨਹੀਂ ਮਾਰੀ ਜਾਂਦੇ ਤੇ ਸ਼ਾਮ।
ਸ਼ਾਮਾਂ ਨੂੰ ਲਾ ਲਿਆ ਕਰ ਇੱਕ ਟਾਈਮ।